ਇੱਕ ਜੰਗਲ ਵਿੱਚ ਇੱਕ ਕੰਗਾਰੂ ਅਤੇ ਉਸ ਦੀ ਘਰਵਾਲੀ ਆਪਣੇ ਬੱਚਿਆਂ ਸਮੇਤ ਰਹਿੰਦੇ ਸਨ। ਉਹ ਆਪਣੇ ਬੱਚਿਆਂ ਨਾਲ ਛੋਟੇ ਜਿਹੇ ਘੁਰਨੇ ਵਿੱਚ ਖੁਸ਼ੀ-ਖੁਸ਼ੀ ਜੀਵਨ ਬਤੀਤ ਕਰ ਰਹੇ ਸਨ। ਕੰਗਾਰੂ ਦੀ ਘਰਵਾਲੀ ਬੜੀ ਸਿਆਣੀ ਸੀ, ਪਰ ਉਸ ਨੂੰ ਇੱਕੋ ਹੀ ਸ਼ਿਕਾਇਤ ਰਹਿੰਦੀ ਸੀ ਕਿ ਕੰਗਾਰੂ ਆਪਣੇ ਆਪ ਨੂੰ ਬਹੁਤ ਹੀ ਸਿਆਣਾ ਅਤੇ ਉਸ ਨੂੰ ਬੇਵਕੂਫ ਸਮਝਦਾ ਸੀ। ਇੱਕ ਦਿਨ ਕੰਗਾਰੂ ਅਤੇ ਉਸ ਦੀ ਘਰਵਾਲੀ ਜੰਗਲ ਵਿੱਚ ਆਪਣੇ ਖਾਣੇ ਦੀ ਤਲਾਸ਼ ਵਿੱਚ ਫਿਰ ਰਹੇ ਸਨ। ਅਚਾਨਕ ਕੀ ਦੇਖਦੇ ਹਨ ਕਿ ਸਾਹਮਣੇ ਇੱਕ ਸ਼ੇਰ ਆ ਰਿਹਾ ਹੈ। ਸ਼ੇਰ ਨੂੰ ਵੇਖ ਕੇ ਉਹ ਦੋਵੇਂ ਘਬਰਾ ਗਏ। ਸ਼ੇਰ ਹੋਰ ਨੇੜੇ ਆ ਗਿਆ। ਕੰਗਾਰੂ ਦੀ ਘਰਵਾਲੀ ਨੇ ਕੰਗਾਰੂ ਦੇ ਕੰਨ ਵਿੱਚ ਕਿਹਾ,
ਇਸ ਔਖੀ ਘੜੀ ਵਿੱਚ ਆਪਣੀ ਅਕਲ ਵਿਖਾ ਦੇ ਤਾਂ ਜੋ ਅਸੀਂ ਮੌਤ ਦੇ ਮੂੰਹ ਵਿੱਚੋਂ ਨਿਕਲ ਸਕੀਏ।
ਮੇਰੀ ਅਕਲ ਗਈ ਢੱਠੇ ਖੂਹ 'ਚ, ਇੱਥੋਂ ਦੌੜ ਅਤੇ ਆਪਣੀ ਜਾਨ ਬਚਾਓ। ਕੰਗਾਰੂ ਦੇ ਪਸੀਨੇ ਛੁੱਟ ਰਹੇ ਸਨ। ਕੰਗਾਰੂ ਦੀ ਘਰਵਾਲੀ ਉਸ ਨੂੰ ਰੋਕਦੀ ਹੋਈ ਬੋਲੀ,
ਬੇਵਕੂਫ, ਮੁਸ਼ਕਲ ਦੀ ਘੜੀ ਦੌੜੀਦਾ ਨਹੀਂ, ਸਗੋਂ ਅਕਲ ਕੋਲੋਂ ਕੰਮ ਲਈਦਾ। ਸ਼ੇਰ ਇੰਨੀ ਨੇੜੇ ਹੈ ਕਿ ਇੱਕ ਛਲਾਂਗ ਮਾਰ ਕੇ ਸਾਨੂੰ ਦੋਵਾਂ ਨੂੰ ਦਬੋਚ ਲਏਗਾ।
ਜੇ ਤੂੰ ਕੁਝ ਕਰ ਸਕਦੀ ਐਂ ਤਾਂ ਕਰਕੇ ਬਚਾ ਲੈ, ਨਹੀਂ ਤਾਂ ਅੱਜ ਸਾਡੀ ਖੈਰ ਨਹੀਂ। ਕੰਗਾਰੂ ਤਰਲੇ ਲੈ ਰਿਹਾ ਸੀ। ਸ਼ੇਰ ਬਿਲਕੁਲ ਨੇੜੇ ਆ ਗਿਆ। ਉਹ ਇਹਨਾਂ ਦੋਵਾਂ ਉੱਪਰ ਝਪਟਣ ਹੀ ਲੱਗਿਆ ਸੀ ਕਿ ਕੰਗਾਰੂ ਦੀ ਘਰਵਾਲੀ ਦੋਵੇਂ ਹੱਥ ਜੋੜ ਕੇ ਕਹਿਣ ਲੱਗੀ,
ਮਹਾਰਾਜ ਦੀ ਜੈ ਹੋਵੇ, ਅਸੀਂ ਦੋਵੇਂ ਤੁਹਾਡੇ ਕੋਲ ਹੀ ਆ ਰਹੇ ਸਾਂ।
ਕਿਸ ਲਈ ਆ ਰਹੇ ਸੋ? ਸ਼ੇਰ ਆਪਣੀਆਂ ਅੱਖਾਂ ਲਾਲ ਕਰਕੇ ਗਰਜਿਆ।
ਮਹਾਰਾਜ, ਅਸੀਂ ਦੋਵੇਂ ਪਤੀ ਪਤਨੀ ਹਾਂ। ਸਾਡੇ ਤਿੰਨ ਬੜੇ ਪਿਆਰੇ ਬੱਚੇ ਨੇ। ਸਾਡੇ ਦੋਵਾਂ ਵਿੱਚ ਹਮੇਸ਼ਾ ਝਗੜਾ ਰਹਿੰਦਾ ਹੈ। ਇਸ ਲਈ ਅਸੀਂ ਵੱਖੋ ਵੱਖਰੇ ਰਹਿਣਾ ਚਾਹੁੰਦੇ ਹਾਂ।
ਕੰਗਾਰੂ ਦੀ ਘਰਵਾਲੀ ਨੇ ਇਹ ਗੱਲ ਕਹੀ। ਦੋਵੇਂ ਵੱਖੋ ਵੱਖਰੇ ਰਹੋ, ਇਸ ਵਿੱਚ ਕੀ ਮੁਸ਼ਕਲ ਹੈ? ਸ਼ੇਰ ਫੇਰ ਗਰਜਿਆ।
ਮਹਾਰਾਜ, ਮੁਸ਼ਕਲ ਸਿਰਫ ਇਹ ਆਉਂਦੀ ਹੈ ਕਿ ਇਹ ਕਹਿੰਦਾ ਹੈ ਕਿ ਮੈਂ ਦੋ ਬੱਚੇ ਲੈਣੇ ਹੈ ਅਤੇ ਮੈਂ ਕਹਿੰਦੀ ਹਾਂ ਕਿ ਮੈਂ ਦੋ ਬੱਚੇ ਲੈਣੇ ਹੈ। ਤੁਸੀਂ ਜੇ ਸਾਡੇ ਨਾਲ ਘਰ ਤੱਕ ਚੱਲੋ ਤਾਂ ਸਾਡੇ ਬੱਚੇ ਜਿਵੇਂ ਤੁਸੀਂ ਵੰਡਣਾ ਚਾਹੋ ਵੰਡ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ ਹੋਵੇਗਾ।
ਕੰਗਾਰੂ ਦੀ ਘਰਵਾਲੀ ਨੇ ਗਿੜਗਿੜਾਉਂਦੇ ਕਿਹਾ। ਸ਼ੇਰ ਸੋਚਣ ਲੱਗਾ, ਇਹ ਤਾਂ ਬਹੁਤ ਵਧੀਆ ਗੱਲ ਹੋ ਗਈ। ਦੋ ਇਹ ਅਤੇ ਤਿੰਨ ਇਹਨਾਂ ਦੇ ਬੱਚੇ, ਪੰਜ ਜਣਿਆਂ ਨਾਲ ਮੇਰਾ ਭੋਜਨ ਤਾਂ ਬਹੁਤ ਵਧੀਆ ਹੋ ਜਾਏਗਾ। ਇਹ ਸੋਚ ਕੇ ਸ਼ੇਰ ਉਹਨਾਂ ਦੇ ਨਾਲ ਉਹਨਾਂ ਦੇ ਘਰ ਵੱਲ ਤੁਰ ਪਿਆ। ਜਦੋਂ ਉਹ ਘੁਰਨੇ ਕੋਲ ਪਹੁੰਚ ਗਏ ਤਾਂ ਸ਼ੇਰ ਨੇ ਗਰਜਦੇ ਹੁਕਮ ਦਿੱਤਾ, ਜਾਓ, ਆਪਣੇ ਬੱਚੇ ਜਲਦੀ ਲੈ ਕੇ ਆਓ। ਸ਼ੇਰ ਦਾ ਹੁਕਮ ਸੁਣ ਕੇ ਕੰਗਾਰੂ ਅਤੇ ਉਸ ਦੀ ਘਰਵਾਲੀ ਘੁਰਨੇ ਦੇ ਅੰਦਰ ਚਲੇ ਗਏ। ਘੁਰਨੇ ਅੰਦਰ ਜਾ ਕੇ ਉਹਨਾਂ ਨੇ ਸੁੱਖ ਦਾ ਸਾਹ ਲਿਆ ਅਤੇ ਆਪਣੇ ਬੱਚਿਆਂ ਨੂੰ ਗਲ ਨਾਲ ਲਾ ਕੇ ਪਿਆਰ ਕਰਨ ਲੱਗੇ। ਭੁੱਖਾ ਸ਼ੇਰ ਘੁਰਨੇ ਦੇ ਬਾਹਰ ਖੜ੍ਹਾ ਆਪਣੇ ਬੁੱਲ੍ਹਾਂ ਉੱਪਰ ਜੀਭ ਫੇਰ ਰਿਹਾ ਸੀ। ਉਸ ਦੇ ਦਿਮਾਗ ਵਿੱਚ ਕੰਗਾਰੂ, ਉਸ ਦੀ ਘਰਵਾਲੀ ਅਤੇ ਉਸ ਦੇ ਨਰਮ ਅਤੇ ਕੂਲੇ-ਕੂਲੇ ਤਿੰਨ ਬੱਚੇ ਘੁੰਮ ਰਹੇ ਸਨ। ਜਦੋਂ ਕਾਫੀ ਦੇਰ ਬਾਅਦ ਕੋਈ ਬਾਹਰ ਨਾ ਆਇਆ ਤਾਂ ਸ਼ੇਰ ਫੇਰ ਗਰਜਿਆ, ਤੁਸੀਂ ਅਜੇ ਤੀਕ ਆਪਣੇ ਬੱਚੇ ਬਾਹਰ ਲੈ ਕੇ ਨਹੀਂ ਆਏ। ਮੇਰੇ ਕੋਲ ਵਕਤ ਬਹੁਤ ਥੋੜ੍ਹਾ ਹੈ। ਜਲਦੀ ਬੱਚੇ ਬਾਹਰ ਲੈ ਕੇ ਆਓ ਤਾਂ ਜੋ ਤੁਹਾਨੂੰ ਦੋਹਾਂ ਨੂੰ ਮੈਂ ਬੱਚੇ ਵੰਡ ਸਕਾਂ।
ਮਹਾਰਾਜ ਦੀ ਜੈ ਹੋਵੇ। ਘੁਰਨੇ ਅੰਦਰ ਆ ਕੇ ਸਾਡੇ ਦੋਹਾਂ ਵਿੱਚ ਸਮਝੌਤਾ ਹੋ ਗਿਆ ਹੈ। ਅੱਗੇ ਤੋਂ ਅਸੀਂ ਕਦੇ ਨਹੀਂ ਲੜਾਂਗੇ। ਇਸ ਕਰਕੇ ਹੁਣ ਸਾਨੂੰ ਬੱਚੇ ਵੰਡਣ ਦੀ ਲੋੜ ਨਹੀਂ। ਤੁਹਾਨੂੰ ਘਰ ਆਉਣ ਦੀ ਜਿਹੜੀ ਖੇਚਲ ਦਿੱਤੀ ਹੈ, ਉਸ ਲਈ ਮੈਂ ਮਾਫ਼ੀ ਮੰਗਦੀ ਹਾਂ।
ਕੰਗਾਰੂ ਦੀ ਘਰਵਾਲੀ ਆਪਣੇ ਬੱਚਿਆਂ ਨੂੰ ਗਲ ਨਾਲ ਲਾਈ ਅਤੇ ਕੰਗਾਰੂ ਦਾ ਘੁੱਟ ਕੇ ਹੱਥ ਫੜੀ ਬੜੇ ਮਾਣ ਨਾਲ ਘੁਰਨੇ ਵਿੱਚ ਜਵਾਬ ਦੇ ਰਹੀ ਸੀ। ਸ਼ੇਰ ਇਹ ਸੁਣ ਕੇ ਖੂਬ ਗਰਜਿਆ, ਪਰ ਉਹ ਕੁਝ ਨਹੀਂ ਕਰ ਸਕਦਾ ਸੀ ਕਿਉਂਕਿ ਘੁਰਨੇ ਦਾ ਮੂੰਹ ਬਹੁਤ ਛੋਟਾ ਸੀ। ਗਰਜਦਾ ਗਰਜਦਾ ਹੀ ਉਹ ਆਪਣਾ ਜਿਹਾ ਮੂੰਹ ਲੈ ਕੇ ਵਾਪਸ ਕਿਸੇ ਹੋਰ ਸ਼ਿਕਾਰ ਦੀ ਭਾਲ ਵੱਲ ਤੁਰ ਗਿਆ। ਸਿੱਖਿਆ: ਮੁਸੀਬਤ ਵੇਲੇ ਸਾਨੂੰ ਘਬਰਾਉਣਾ ਨਹੀਂ ਚਾਹੀਦਾ, ਸਗੋਂ ਆਪਣੇ ਦਿਮਾਗ ਅਤੇ ਅਕਲ ਤੋਂ ਕੰਮ ਲੈਣੀ ਚਾਹੀਦੀ ਹੈ।